ਕਿਸਾਨ ਆਗੂ, ਮੇਰੇ ਵੱਡੇ ਭਰਾ, ਸੀਪੀਆਈ, ਸੀਪੀਐਮ ਸਾਰੀਆਂ ਜਥੇਬੰਦੀਆਂ ਦੇ ਵੱਧ ਤੋਂ ਵੱਧ ਆਏ ਇਸ ਰੋਸ ਧਰਨੇ ਵਿੱਚ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੇਰੀਆਂ ਭੈਣਾਂ ਵੀ ਆਈਆਂ, ਮੇਰੇ ਬਜ਼ੁਰਗ ਵੀ ਆਏ ਆ।
ਮੈਂ ਲਾਗੇ ਕਰ ਲਓ।
ਪਰ ਮੈਂ ਗੱਲ ਕਰਦਾ ਇਹ ਬਿਜਲੀ ਮੰਤਰੀ ਚੋਰ ਦੀ। ਇਹ ਸੀਆਈਡੀ ਵਾਲੇ ਸੁਣ ਲਓ, ਬਲਦੇਵ ਸਿੰਘ ਮਾਨ ਵਾਲਾ ਬੋਲਣ ਡਿਆ, ਸ਼ਹੀਦ ਊਧਮ ਸਿੰਘ ਦੀਆਂ ਰਗਾਂ ਦਾ ਖੂਨ ਜਿਹਨੇ ਪੰਜਾਂ ਸਾਲਾਂ ਬਾਅਦ ਜਾ ਕੇ ਲੰਡਨ 'ਚ ਮਾਰਿਆ ਜਨਰਲ ਡਾਇਰ ਨੂੰ। ਈਡੀਓ ਸਾਹਿਬ, ਕੰਨ ਖੋਲ ਕੇ ਸੁਣ ਲਾ, ਤੇਰਾ ਤਖਤਾ ਪਲਟ ਦਿਆਂਗੇ ਬਾਦਲ ਤੇ ਕੈਪਟਨ ਵਾਂਗੂ। ਤੂੰ ਲੱਭਣਾ ਨਹੀਂ, ਤੂੰ ਇੱਥੋਂ ਲੱਭਣਾ ਨਹੀਂ ਜੰਡਿਆਲੇ ਤੋਂ। ਤੂੰ ਪੰਗਾ ਕਿਹਦੇ ਨਾਲ ਪਾ ਲਿਆ ਵਾ? ਬਿਜਲੀ ਮੁਲਾਜ਼ਮਾਂ ਨਾਲ ਤੇ ਕਿਸਾਨਾਂ ਨਾਲ ਪੰਗਾ ਪਾ ਲਿਆ। ਤੇਰੇ ਘਰ ਦੇ ਵੀ ਕੱਖ ਚੁੱਕਦੇ ਨੇ ਇਹਨਾਂ ਮੁਲਾਜ਼ਮਾਂ ਨੇ, ਕਿਤੇ ਤਿੜਿਆ ਨਾ ਫਿਰੀਂ। ਨਾਲ ਹੀ ਭਗਵੰਤ ਮਾਨ ਚੱਲ ਜੂਗਾ, ਜਿਹੜਾ ਭੰਡਾਂ ਦੀਆਂ ਨਰਕਾਂ ਕਰਦਾ ਕਰਦਾ ਇਹਨੂੰ ਮੁੱਖ ਮੰਤਰੀ ਦਾ ਅਹੁਦਾ ਮਿਲ ਗਿਆ ਤੇ ਚੇਤਾ ਭੁੱਲ ਗਿਆ। ਚਾਰ ਪੰਜ ਸੌ ਬੰਦਾ ਇਹਨੇ ਭੰਡ ਨੇ ਬੱਧਾ ਵਾ ਨਾਲ, ਉਹ ਕਿਹਨਾਂ ਦੇ ਭਾਰ ਪੈਣ ਡਿਆ? ਪਬਲਿਕ ਦੇ ਪੈਣ ਡਿਆ ਵਾ। ਕਦੀ ਮਾਂ ਨਾਲ ਪੰਜਾਹ ਬੰਦੇ, ਪੰਜਾਹ ਬੰਦੇ ਦੀ ਘਰ ਦੀ ਨਾਲ, ਪੰਜਾਹ ਬੰਦੇ ਦੀ ਭੈਣ ਨਾਲ, ਪੰਜਾਹ ਬੰਦੇ ਇਹਦੇ ਨਾਲ। ਇਹ ਆਂਦਾ ਮੈਂ ਵੀਆਈਪੀ ਕਲਚਰ ਬੰਦ ਕਰ ਦੂੰਗਾ। ਕਿੱਥੇ ਗਿਆ ਤੇਰਾ ਵੀਆਈਪੀ ਕਲਚਰ? ਲੋਕਾਂ ਦੇ ਨੌਜਵਾਨ ਮੁੰਡੇ ਮਰਨ ਦੇ ਨਸ਼ੇ ਖਾ ਖਾ ਕੇ। ਈਡੀਓ ਸਾਹਿਬ ਦੇ ਭਤੀਜੇ ਸਮੈਕ ਵੇਚਣ ਡਏ ਆ। ਆ ਸ਼ੇਖੂਪੁਰੇ ਮਹੱਲੇ ਬਾਲੀਏ ਮੱਲੀਆਂ ਸੱਠ ਕਿੱਲੇ ਪੈਲੀ ਲੈ ਲਈ ਨੇ ਜੰਡਿਆਲੇ, ਚਾਰ ਕਰੋੜ ਦਾ ਕਿੱਲਾ ਜਾ ਕੇ ਕਲੋਨੀ ਕੱਟਣ ਡਿਆ ਜੇ। ਤੀਹ ਕਿੱਲੇ ਪੈਲੀ ਆਰ ਐਸ ਐਸ ਦਾ ਬਾਊ ਆ ਮਿਹਰਬਾਨਪੁਰੇ, ਉਹਦੇ ਨਾਲ ਪੈਲੀ ਪੰਦਰਾਂ ਪੰਦਰਾਂ ਕਿੱਲੇ ਦੀਆਂ ਦੋਵਾਂ ਭੈਣਾਂ ਦੇ ਨਾਲ ਮੈਂ ਫਰਦਾਂ ਕਢਾ ਕੇ ਲਿਆਇਆ ਜੇ। ਵਿਦ ਪ੍ਰੂਫ ਮੈਂ ਪੇਸ਼ ਕਰੂੰਗਾ, ਵਿਦ ਪ੍ਰੂਫ। ਇਹ ਮੰਤਰੀ ਸਾਹਿਬ, ਤੇਰੇ ਕੱਖ ਚੁੱਕ ਦਾਂਗੇ ਕੱਖ। ਇਹ ਬਲਦੇਵ ਸਿੰਘ ਮਾਨ ਵਾਲਾ ਸ਼ਹੀਦ ਊਧਮ ਸਿੰਘ ਦਾ ਖੂਨ ਹੀ ਜਿਹਨੇ ਪੰਜਾਂ ਸਾਲਾਂ ਬਾਅਦ ਜਾ ਕੇ ਲੰਡਨ ਤੇ ਜਨਰਲ ਡਾਇਰ ਨੂੰ ਮਾਰਿਆ ਸੀ। ਕਿਤੇ ਇਹੋ ਜਿਹੀ ਨੌਬਤ ਨਾ ਆ ਸਾਨੂੰ ਵੀ, ਸਾਨੂੰ ਵੀ ਹਥਿਆਰ ਨਾਲ ਚੁੱਕਣੇ ਪੈਣ ਸ਼ਹੀਦ ਊਧਮ ਸਿੰਘ ਵਾਲੇ। ਬੰਦੇ ਦਾ ਪੁੱਤ ਬਣ ਜਾ। ਤਿੰਨ ਚੌਂ ਬੰਦਿਆਂ ਦੀਆਂ ਬਦਲੀਆਂ ਕੀਤੀਆਂ ਸਾਡੀਆਂ, ਅਸੀਂ ਸਬਰ ਨਾਲ ਬੈਠੇ ਹਾਂ, ਪਰ ਸਬਰ ਦਾ ਬੰਨ ਟੁੱਟ ਗਿਆ ਸੀ। ਇੱਕ ਤੂੰ ਬਾਉਰ ਕੇ ਦੀ ਕੀਤੀ ਜੇਈ ਦੀ, ਇੱਕ ਤੂੰ ਹਰਪ੍ਰੀਤ ਜੇਈ ਦੀ ਕੀਤੀ ਪਠਾਨਕੋਟ ਦੀ, ਤੀਜਾ ਤੂੰ ਹੱਥ ਨੂੰ ਪਾ ਲਿਆ ਵਾ। ਬੰਦੇ ਦਾ ਪੁੱਤ ਬਣ ਜਾ। ਜੇ ਤੇਰਾ ਕੋਈ ਸੀਆਈਡੀ ਵਾਲਾ ਸੁਣਦਾ ਤੇ ਮੇਰੀ ਗੱਲ ਨੋਟ ਕਰ ਲਾ, ਨਹੀਂ ਤੇ ਤੇਰਾ ਸੌਣਾ ਵੀ ਤੇ ਜੀਣਾ ਵੀ ਹਰਾਮ ਕਰ ਦਾਂਗੇ। ਜਿਹੜੇ ਤੂੰ ਚਾਰ ਚਾਰ ਕਰੋੜ ਦੇ ਕਿੱਲੇ ਲੈ ਕੇ ਸੱਠਾਂ ਕਿੱਲੇ ਦੀ ਕਲੋਨੀ ਕੱਟਣ ਡਿਆ, ਤੇਰੇ ਕੱਖ ਰੋਲ ਦਾਂਗੇ ਕੱਖ। ਜੇ ਪੰਗਾ ਸਾਡੇ ਨਾਲ ਲੈ ਲਿਆ, ਬੰਦੇ ਦਾ ਪੁੱਤ ਬਣ ਜਾ। ਆਪਣੀ ਭੈਣ ਦੀ ਕੁੜੀ ਲਵਾ ਲਈ ਇੱਥੇ ਆਨਲਾਈਨ ਕੰਪਲੇਂਟ ਤੇ। ਇਹਨਾਂ ਲੋਕਾਂ ਨੂੰ ਰੁਜ਼ਗਾਰ ਦੇ ਜਿਹੜੇ ਮੁੰਡੇ ਧੱਕੇ ਖਾਣ ਡੇ ਲੋਕਾਂ ਦੇ। ਐਸਡੀਓ ਇੱਥੇ ਦੀ ਭੈਣ ਦਾ ਜਵਾਈ ਲੱਗਾ ਚੋਰ ਆ, ਸੁਖਜੀਤ ਚੋਰ, ਐਸਡੀਓ ਮਨਿੰਦਰਪਾਲ ਚੋਰ ਹੀ ਜਿਹੜਾ ਬਦਲੀ ਕਰਾ ਕੇ ਚਲੇ ਗਿਆ। ਬਾਈ ਜਾਂ ਬਾਈ ਲੱਖ ਰੁਪਈਆ ਨਾਲ ਲਿਆ ਕੋਚਰ ਮਿਲ ਤੋਂ, ਬੈਸਟ ਪ੍ਰਾਈਜ਼ ਤੋਂ ਬਾਈ ਲੱਖ ਦੀ ਠੱਗੀ ਮਾਰੀ, ਮੇਰੇ ਕੋਲ ਵਿਦ ਪ੍ਰੂਫ ਆ।
ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਵੀਹ ਵੀਹ ਲੱਖ ਰੁਪਈਆ ਲਿਆ ਨੇ ਬੇਲੀ ਲੱਗੋ ਕੇਐਮਸੀ ਰੈਸਟੋਰੈਂਟ ਖੁੱਲਾ, ਵੀਹ ਲੱਖ ਰੁਪਈਆ ਮਨਿੰਦਰਪਾਲ ਨੇ ਤੇ ਐਡੀਓ ਨੇ।
ਮੇਰੇ ਕੋਲ ਵਿਦ ਪ੍ਰੂਫ ਪ੍ਰੂਫ ਪਏ ਆ। ਚੀਫ ਸਾਹਿਬ ਗਏ ਇਨਕੁਆਰੀ ਕਰਨ, ਇਹ ਮੰਤਰੀ ਦਾ ਬੇੜਾ ਗਰਕ ਗਿਆ, ਨੇ ਇਨਕੁਆਰੀ ਬੰਦ ਕਰਾਤੀ। ਸੁਖਜੀਤ ਦੀ ਤੇ ਸੁਰਿੰਦਰ ਐਸਡੀਓ ਦਾ ਕਾਂਗਰਸ ਦਾ ਪਜਾਮੀ ਵਾਲਾ, ਇਹਨਾਂ ਦੀ ਮੈਂ ਚੰਡੀਗੜ੍ਹ ਸ਼ਿਕਾਇਤ ਕੀਤੀ ਵਿਜੀਲੈਂਸ ਨੂੰ। ਇਹਨੇ ਮੰਤਰੀ ਨੇ ਮੇਰੀ ਇਨਕੁਆਰੀ ਨਹੀਂ ਆਉਣ ਦਿੱਤੀ। ਦਾ ਬੇੜਾ ਗਰਕ ਹੋ ਜਿਹੜਾ ਮੰਤਰੀ ਦਾ। ਕਿੱਥੇ ਇਨਸਾਫ ਮਿਲੂਗਾ ਸਾਨੂੰ? ਇਨਸਾਫ ਮਿਲੂਗਾ ਜਥੇਬੰਦੀਆਂ ਇਹ ਕੁਝ। ਇਹਦੇ ਮੰਤਰੀ ਦੇ ਕੱਖ ਰੋਲ ਦੋ ਦੇ ਜੰਡਿਆਲੇ ਜੀਣਾ ਹਰਾਮ ਕਰ ਦੋ ਉਹਦਾ।
ਸਤਿ ਸ੍ਰੀ ਅਕਾਲ।
ਜਿੱਦਾਂ ਮਨਪ੍ਰੀਤ ਬਾਦਲ ਦਾ ਪੀਪਾ ਖਾਲੀ ਗਿਆ ਸੀ, ਇਹਦਾ ਵੀ ਪੀਪਾ ਖਾਲੀ ਰਵੇ। ਇਹਦੇ ਭਰਾ ਜਿਹੜੇ ਆ ਤੂਤੀਆਂ ਵਾਜੇ ਵਜਾਉਂਦੇ ਸੀ ਵਿਆਹਾਂ ਤੇ, ਅੱਜ ਕਰੋੜ ਕਰੋੜ ਰੁਪਏ ਦੀਆਂ ਗੱਡੀਆਂ ਲਈ ਫਿਰਦੇ, ਕਿੱਥੋਂ ਆਇਆ ਪੈਸਾ? ਫਿਰ ਇਹਨੇ ਆਪਣੇ ਭਰਾ ਨਾਲ ਮਿਹਰਬਾਨਪੁਰੇ ਟਾਈਲਾਂ ਦੀ ਫੈਕਟਰੀ ਲਾਈ ਖਜ਼ਾਨ ਸਿੰਘ ਜੱਟ ਨਾਲ। ਦੋ ਨੰਬਰ ਦੀਆਂ ਟਾਈਲਾਂ ਲੱਗਣ ਡੀਆਂ ਜੇ ਜੰਡਿਆਲੇ 'ਚ। ਤੇਰੀ ਈਓ ਸਾਹਿਬ, ਪਤਾ ਨਹੀਂ ਤੇਰੀ ਸਾਲ ਸਰਕਾਰ ਕੇ ਦੋ ਸਾਲ ਆ ਤੇਰੀ ਮੈਂ।